ਹਾਂਜੀ ਦੋਸਤੋ, ਕੀ ਹਾਲ ਨੇ? ਤੋ ਅੱਜ ਦੀ ਜਿਹੜੀ ਵੀਡੀਓ ਆ, ਉਹ ਖਾਸ ਕਰਕੇ ਮੈਂ ਕਾਂਗਰਸ ਦੀਆਂ ਕੁਝ ਕੁ ਕਮਜ਼ੋਰੀਆਂ ਜਿਹੜੀਆਂ ਮੈਨੂੰ ਲੱਗਦੀਆਂ ਕਿ ਇਸ ਪਾਰਟੀ ਦੇ ਵਿੱਚ ਆਹ ਕਮਜ਼ੋਰੀਆਂ ਹੈਗੀਆਂ, ਉਹਨਾਂ ਬਾਰੇ ਅੱਜ ਵਿਚਾਰ ਕਰਨੀ ਆ। ਲੁਧਿਆਣੇ ਤੋਂ ਐਮਐਲਏ ਰਹਿ ਚੁੱਕੇ, ਕੈਬਨਿਟ ਮੰਤਰੀ ਰਹਿ ਚੁੱਕੇ ਆਸ਼ੂ ਜੀ, ਉਹਨਾਂ ਦੀ ਇੱਕ ਇੰਟਰਵਿਊ ਵੀ ਆਈ ਆ। ਉਹਦੇ ਉਹਨਾਂ ਨੇ ਇੰਟਰਵਿਊ ਦੇ ਵਿੱਚ ਵੀ ਕਾਂਗਰਸ ਦੀਆਂ ਕੁਝ ਕਮਜ਼ੋਰੀਆਂ ਦੱਸੀਆਂ ਨੇ ਤੇ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਜਿਹੜੀਆਂ ਕਮਜ਼ੋਰੀਆਂ ਜੋ ਉਹਨਾਂ ਨੇ ਦੱਸੀਆਂ, ਉਹ ਜਾਇਜ਼ ਆ। ਸੋ ਅੱਜ ਦੀ ਵੀਡੀਓ ਜਿਹੜੀ ਆ, ਮੈਂ ਖਾਸ ਕਰਕੇ ਇਸੇ ਵਿਸ਼ੇ ਤੇ ਬਣਾਉਣੀ ਹੈ। ਸੋ ਗੱਲਬਾਤ ਮੈਂ ਜਿਹੜੀ ਕਰਨੀ ਆ ਤੁਹਾਡੇ ਨਾਲ, ਉਹ ਇਸੇ ਜਰੀਏ ਇਸੇ ਹੀ ਤੇ ਕਰਨੀ ਹੈ ਮੈਂ। ਕਾਂਗਰਸ ਪਾਰਟੀ ਜਿਹੜੀ ਹੈ, ਬਹੁਤ ਮਜ਼ਬੂਤ ਪਾਰਟੀ ਹੈ, ਬਹੁਤ ਪੁਰਾਣਾ ਇਤਿਹਾਸ ਹੈ Congrass party ਦਾ। ਪੰਜਾਬ ਦੇ ਵਿੱਚ ਕਾਂਗਰਸ ਦੀ ਸਥਿਤੀ ਜਿਹੜੀ ਹੈ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਚ ਆਪਾਂ ਨੂੰ ਪਤਾ ਹੀ ਹੈ ਜੋ ਵੇਵ ਸੀਗੀ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਪਰ ਬਹੁਤ ਕਮੀਆਂ ਰਹੀਆਂ। ਨਵਜੋਤ ਸਿੰਘ ਸਿੱਧੂ ਨੇ ਪੰਜਾਬ ਮਾਡਲ ਲੈ ਕੇ ਆਂਦਾ। ਪੰਜਾਬ ਮਾਡਲ ਜਾਂ ਤਾਂ ਉਹ ਚੰਗੀ ਤਰ੍ਹਾਂ ਸਮਝਾ ਨਹੀਂ ਸਕੇ ਪੰਜਾਬ ਮਾਡਲ ਜਿਹੜਾ, ਤੇ ਜਾਂ ਫਿਰ ਉਹ ਲੋਕਾਂ ਨੂੰ ਸਮਝ ਨਹੀਂ ਆਈ। ਪਰ ਉਹਨਾਂ ਦਾ ਇੱਕ ਮੇਨ ਜਿਹੜੀ ਉਹਨਾਂ 'ਚ ਵੀਕ ਪੁਆਇੰਟ ਸੀਗਾ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਵਿੱਚ, ਉਹ ਉਹ ਸੀਗਾ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਵੱਲ ਜ਼ਿਆਦਾ ਸੀਗਾ ਉਹਨਾਂ ਦਾ ਧਿਆਨ। ਇਹੀ ਜਿਹੜਾ ਪੁਆਇੰਟ ਹੈ ਹੁਣ ਵੀ ਜਿਹੜਾ ਬਹੁਤ ਵੱਡੀ ਕਮਜ਼ੋਰੀ ਹੈ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਲੀਡਰ ਨੇ, ਉਹਨਾਂ ਦੇ ਵਿੱਚ ਬਹੁਤ ਹੀ ਵੀਕ ਪੁਆਇੰਟ ਹੈ ਕਿ ਉਹਨਾਂ ਦਾ ਧਿਆਨ ਹੈ ਜਿਹੜਾ ਸਿਰਫ ਕੁਰਸੀ ਵੱਲ ਹੈ, ਸੀਐਮ ਬਣਨ ਦੀ ਦੇ ਵਿੱਚ ਹੈ। ਜਲੰਧਰ ਦੀ ਜਿਮਣੀ ਚੋਣ ਹੁੰਦੀ ਹੈ ਤੇ ਆਪਾਂ ਨਤੀਜਾ ਜਿਹੜਾ ਦੇਖ ਸਕਦੇ ਹਾਂ, ਕਾਂਗਰਸ ਤੀਜੇ ਨੰਬਰ ਤੇ ਆਉਂਦੀ ਹੈ, ਪਰ ਜਿਹੜਾ ਐਗਜ਼ਿਟ ਪੋਲ ਸੀਗਾ ਉਹਦੇ ਵਿੱਚ ਕਾਂਗਰਸ ਜਿੱਤਦੀ ਨਜ਼ਰ ਆ ਰਹੀ ਸੀ। ਪਰ ਜਦੋਂ ਰਿਜ਼ਲਟ ਆਉਂਦੇ ਆ, ਹਨਾ, ਨਤੀਜੇ ਆਉਂਦੇ ਆ ਸਾਹਮਣੇ, ਤਾਂ ਕਾਂਗਰਸ ਪਾਰਟੀ ਹੈ ਜਿਹੜੀ ਉਹ ਤੀਜੇ ਨੰਬਰ ਤੇ ਆਉਂਦੀ ਹੈ ਤੇ ਬੁਰੀ ਤਰ੍ਹਾਂ ਹਾਰਦੇ ਆ ਹਾਰਦੀ ਹੈ। ਰਾਜਾ ਵੜਿੰਗ ਜੀ ਬਹੁਤ ਵਧੀਆ ਰਾਜਨੀਤੀ, ਬਹੁਤ ਉਹਨਾਂ ਦਾ ਵਧੀਆ ਹੈ। ਲੁਧਿਆਣੇ ਦੇ ਵਿੱਚ ਉਹਨਾਂ ਨੇ ਐਮਪੀ ਜਿਹੜੀ ਸੀਟ ਹੈ, ਬਹੁਤ ਵੱਡੀ ਮਾਰਜਨ ਦੇ ਨਾਲ ਉਹਨਾਂ ਉਹਨਾਂ ਉਹ ਜਿੱਤੇ ਨੇ। ਪਰ ਉਹਨਾਂ ਦਾ ਵੀ ਮਾਫ ਕਰਿਓ, ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ, ਜੋ ਉਹਨਾਂ ਦੇ ਸਪੋਰਟਰ ਨੇ, ਉਹਨਾਂ ਲਈ ਇਹ ਗੱਲ ਜਿਹੜੀ ਹੈ ਬੜੀ ਵੱਡੀ ਹੋਊਗੀ।
ਉਹ ਉਹ ਇਹੀ ਗੱਲ ਚਾਹੁੰਦੇ ਨੇ, ਇਹੀ ਗੱਲ ਹੈ। ਉਹਨਾਂ ਦਾ ਵੀ ਧਿਆਨ ਜਿਹੜਾ ਕੁਰਸੀ ਵੱਲ ਹੈ, ਸੀਐਮ ਦੀ ਕੁਰਸੀ ਵੱਲ ਹੈ ਕਿ ਮੈਂ ਹੀ ਆ ਜਿਹੜਾ ਕਿ ਅਗਲਾ ਸੀਐਮ। ਪਰ ਨਹੀਂ, ਜੇ ਪਾਰਟੀ ਨੂੰ ਬਚਾਉਣਾ ਆ, ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਤਾਂ ਇਹ ਗੱਲਾਂ ਜਿਹੜੀਆਂ ਨੇ ਇਹ ਸਾਈਡ ਤੇ ਰੱਖਣੀਆਂ ਪੈ ਚਾਹੀਦੀਆਂ। ਇਹ ਡਿਸਾਈਡ ਜਿਹੜੇ ਆ ਲੋਕ ਕਰਨਗੇ, ਵੋਟਰ ਕਰਨਗੇ ਕਿ ਸੀਐਮ ਲਈ ਕਿਹੜਾ ਚਿਹਰਾ ਜਿਹੜਾ ਚਿਹਰਾ ਜਿਹੜਾ ਵਾ ਉਹ ਵਧੀਆ। ਇਹ ਲੋਕਾਂ ਤੇ ਰਹਿਣ ਦਿਓ, ਤੁਸੀਂ ਆਪਣਾ ਕੰਮ ਕਰੋ, ਆਪਣੇ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਕੰਮ ਕਰੋ। ਔਰ ਜਲੰਧਰ ਦੀ ਜਿਮਨੀ ਚੋਣ ਤੇ ਅਸੀਂ ਹਾਰੇ ਹੀ ਹਾਂ। ਹੁਣ ਇਹ ਨਾ ਹੋਵੇ ਕਿ ਸਾਨੂੰ ਗਿੱਦੜਬਾਹਾ ਦੀ ਸੀਟ ਆ ਜਿਹੜੀ ਉਹ ਵੀ ਹਾਰਨੀ ਪੈ ਪਵੇ ਇਸ ਪਾਰਟੀ ਨੂੰ। ਅਕਾਲੀ ਦਲ ਇਸ ਸਮੇਂ ਜਿਹੜੀ ਹੈ ਉਹ ਜ਼ੀਰੋ, ਮਤਲਬ ਉਹਦੀ ਜੋ ਉਹਦੀ ਸਥਿਤੀ ਹੈ ਆਪਾਂ ਸਾਰੇ ਜਾਣਦੇ ਹਾਂ ਉਹਨਾਂ ਉਹਦੇ ਉਸ ਪਾਰਟੀ ਦੀ ਕੀ ਸਥਿਤੀ ਹੈ। ਪਰ ਉਸ ਪਾਰਟੀ ਦੇ ਵਿੱਚ ਇੱਕ ਗੱਲ ਮੈਂ ਨੋਟ ਕੀਤੀ ਹੈ ਉਸ ਪਾਰਟੀ ਦੀ, ਉਸ ਪਾਰਟੀ ਦੇ ਵਿੱਚ ਜੇ ਸੁਖਬੀਰ ਸਿੰਘ ਬਾਦਲ ਜੀ ਚਿਹਰੇ ਰਹੇ ਨੇ, ਪ੍ਰਧਾਨ ਨੇ, ਤੇ ਉਹੀ ਸੀਐਮ ਬਣਦੇ ਨੇ, ਪਰ ਉਹਨਾਂ ਦਾ ਕੋਈ ਵੀ ਵਰਕਰ, ਉਹਨਾਂ ਦਾ ਕੋਈ ਵੀ ਲੀਡਰ, ਐਮਐਲਏ, ਉਹਨੇ ਕਦੀ ਨਹੀਂ ਕਿਹਾ ਕਿ ਮੈਂ ਚਾਹਵਾਨ ਆ ਸੀਐਮ ਬਣਨ ਦਾ, ਹੈ ਨਾ। ਤੇ ਤੇ ਉਹ ਇਹ ਪ- ਇਹ ਬੜੀ ਵੱਡੀ ਗੱਲ ਹੈ ਅਕਾਲੀ ਦਲ ਦੇ ਵਿੱਚ, ਜਦ ਤੱਕ ਰਹੇ ਇੱਕ ਮੁ- ਮੁੱਠ ਵਾਂਗੂ ਰਹੇ, ਹੈ ਨਾ। ਪਰ ਕਾਂਗਰਸ ਦੇ ਵਿੱਚ ਜਿਹੜਾ ਵਾ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਮੂੰਹ ਕਿਸੇ ਪਾਸੇ ਆ। ਇਹ ਗੱਲਾਂ ਨੂੰ ਸਾਈਡ ਤੇ ਰੱਖ ਕੇ ਜੇ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਲੈਣੀ ਚਾਹੁੰਦੇ ਹੋ ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਈਡ ਤੇ ਰੱਖ ਕੇ ਸਾਨੂੰ ਅ, ਅੱਗੇ ਤੁਹਾਨੂੰ ਚੱਲਣਾ ਚਾਹੀਦਾ। ਅ, ਹੁਣ ਬਹੁਤ ਸਾਰੇ ਵੀਰ ਭਰਾ ਕਹਿਣਗੇ ਵੀ ਤੇਰੀ ਕਿਸੇ ਨੇ ਸਲਾਹ ਨਹੀਂ ਮੰਗੀ। ਮੇਰਾ ਇਹ ਚੈਨਲ ਹੈ, ਇਸ ਚੈਨਲ ਰਾਹੀਂ ਮੈਂ ਆਪਣੀ ਜੋ ਮੇਰਾ ਐਕਸਪੀਰੀਅੰਸ ਆ, ਜੋ ਆਪਣੀ ਸੁੱਧ ਬੁੱਧੀ ਅਨੁਸਾਰ ਕੁਝ ਕੁ ਗੱਲਾਂ ਮੈਂ ਕਰਦਾ ਹੁੰਦਾ ਲੀਡਰਾਂ ਲਈ। ਲੀਡਰ, ਪਾਰਟੀ ਮਾੜੀ ਨਹੀਂ ਹੁੰਦੀ, ਲੀਡਰ ਜਿਹੜੇ ਹੁੰਦੇ ਆ ਉਹ ਹੋ ਸਕਦਾ ਮਾੜੇ ਹੋਣ, ਪਾਰਟੀ ਕਦੇ ਮਾੜੀ ਨਹੀਂ ਹੁੰਦੀ। ਪਰ ਆਪਾਂ ਹਮੇਸ਼ਾ ਇਹ ਗੱਲ ਕਹੀਦੀ ਹੈ ਕਿ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਮੇਰਾ ਹਮੇਸ਼ਾ ਓਪੀਨੀਅਨ ਆ ਲਾ ਲਓ ਜਾਂ ਕਿੱਦਾਂ ਵੀ ਆ, ਮੈਂ ਜੋ ਵੀ ਕਹਿੰਦਾ ਮੈਂ ਸ਼ਰੇਆਮ ਕਹਿੰਦਾ। ਹਾਂ, ਜੇ ਮੈਂ ਅਕਾਲੀ ਦਲ ਵਾਸਤੇ ਵੀਡੀਓ ਬਣਾਈ ਸੀ ਤੇ ਉੱਤੇ ਵੀ ਬੜਾ ਕਿੰਤੂ ਪਰੰਤੂ ਭਰਾਵਾਂ ਨੇ ਕੀਤਾ, ਪਰ ਮੇਰੇ ਮਨ 'ਚ ਇੱਦਾਂ ਦੀ ਨਹੀਂ ਗੱਲ ਹੈਗੀ ਸੀ। ਅੱਜ ਮੈਂ ਕਾਂਗਰਸ ਦੀਆਂ ਕਮਜ਼ੋਰੀ ਦੱਸ ਰਿਹਾ। ਕਮਜ਼ੋਰੀ ਮੇਨ ਇਹੀ ਹੈ ਕਿ ਉਹਨਾਂ ਨੂੰ ਸਿਰਫ ਕੁਰਸੀ ਦੀਂਹਦੀ ਹੈ। ਜਿਹੜਾ ਵੀ ਲੀਡਰ ਹੈ ਉਹ ਬਸ ਇਹੀ ਸੋਚਦਾ ਕਿ ਮੈਂ ਹੀ ਸੀਐਮ ਆ ਪੰਜਾਬ ਦਾ। ਪਰ ਜੇ ਪਾਰਟੀ ਨੂੰ ਬਚਾਉਣਾ ਆ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਜਿੱਤਣੀਆਂ, ਤੇ ਇਹ ਚੀਜ਼ਾਂ ਜਿਹੜੀਆਂ ਬਹੁਤ ਪਿੱਛੇ ਛੱਡ ਕੇ ਸਾਨੂੰ ਆਉਣਾ ਪਊਗਾ। ਬਾਕੀ ਵੀਡੀਓ ਬਹੁਤ ਲੰਮੀ ਹੈ, ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਇੰਨੀ ਕੁ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਕਿ ਕਾਂਗਰਸ ਪਾਰਟੀ ਨੂੰ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ, ਵਰਕਰਾਂ ਦਾ ਸਾਥ ਦੇਣਾ ਚਾਹੀਦਾ, ਵਰਕਰਾਂ ਦੇ ਨਾਲ ਖੜ੍ਹਨਾ ਚਾਹੀਦਾ, ਹਰ ਮੁੱਦੇ ਤੇ ਬੋਲਣਾ ਚਾਹੀਦਾ, ਤੇ ਤਾਂ ਜਾ ਕੇ ਅਸੀਂ ਦੋ ਹਜ਼ਾਰ ਸਤਾਈ ਦੀ ਜਿਹੜੀ ਸੱਤਾ ਵਾ ਉਹ ਹਾਸਲ ਕਰ ਸਕਦੇ ਹਾਂ। ਬਾਕੀ ਮੇਰੇ ਵੱਲੋਂ ਕਹੇ ਗਏ ਸ਼ਬਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਈ ਹੋਵੇ ਤਾਂ ਮਾਫ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।